ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਅੱਠਵਾਂ, ਤਿਕੋਣਮਿਤੀ ਬਾਰੇ ਜਾਣ ਪਛਾਣ, ਅਭਿਆਸ ਨੰਬਰ ਅੱਠ ਪੁਆਇੰਟ ਤਿੰਨ, ਸਵਾਲ ਚੌਥਾ ਤੇ ਇਹਦਾ ਚੌਥਾ, ਛੇਵਾਂ ਤੇ ਸੱਤਵਾਂ ਭਾਗ ਅਸੀਂ ਕਰ ਰਹੇ ਹਾਂ। ਪੰਜਵਾਂ ਭਾਗ ਇਸ ਵੀਡੀਓ ਵਿੱਚ ਨਹੀਂ ਕਰ ਰਹੇ। ਪੰਜਵੇਂ ਭਾਗ ਦਾ ਬੱਚਿਓ ਇੱਕੋਦਮ ਵੱਖਰਾ ਵੀਡੀਓ ਬਣੇਗਾ ਤੇ ਪੰਜਵੇਂ ਭਾਗ ਨੂੰ ਅਸੀਂ ਚਾਰ ਵਿਧੀਆਂ ਦੇ ਨਾਲ ਕਰਾਂਗੇ, ਇਸ ਕਰਕੇ ਉਹਦਾ ਵੀਡੀਓ ਮੈਂ ਵੱਖਰਾ ਰੱਖਿਆ। ਸੋ ਦੇਖਦੇ ਹਾਂ ਹੁਣ ਬੱਚਿਓ, ਇਹ ਵਾਲਾ ਅਸੀਂ ਕਰਾਂਗੇ ਤੇ ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖਣਾ, ਸੁਣਨਾ, ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲੈਣੇ ਨੇ, ਪਰ ਮਗਰੋਂ ਦੀ ਇਹਨਾਂ ਨੂੰ ਤੁਸੀਂ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰਨਾ। ਸੋ ਆਓ ਸ਼ੁਰੂ ਕਰੀਏ। ਸੋ ਬੱਚਿਓ, ਇਹ ਸੂਚੀ ਹੈਗੀ ਹੈ ਸੂਤਰਾਂ ਦੀ, ਜਿਹੜੇ ਤੁਹਾਨੂੰ ਚੇਤਾ ਹੋਣਾ ਚਾਹੀਦੇ ਨੇ। ਜੇ ਤੁਹਾਨੂੰ ਚੇਤੇ ਨਹੀਂ ਹੈਗੇ ਤੇ ਫਿਰ ਤੁਹਾਡੇ ਲਈ ਸਵਾਲ ਕਰਨੇ ਔਖੇ ਹੋ ਜਾਣਗੇ। ਸੋ ਸਕਰੀਨਸ਼ਾਟ ਲੈ ਕੇ ਰੱਖ ਲਓ, ਆਪਣੇ ਕਾਗਜ਼ ਤੇ ਲਿਖ ਕੇ ਕੰਧ ਤੇ ਚਿਪਕਾ ਲਵੋ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਕੰਠ ਕਰ ਲਓ। ਤੇ ਦੂਜੀ ਸੂਚੀ ਸੂਤਰਾਂ ਦੀ ਹੈ ਆਪਣੀ, ਇਹ ਹੈਗੀ ਹੈ ਫਾਰਮੂਲਿਆਂ ਦੀ, ਬੀਜ ਗਣਿਤਿਕ ਵਿੱਚੋਂ, ਬੀਜ ਗਣਿਤ ਵਿੱਚੋਂ। ਸੋ ਇਹ ਵੀ ਬੜੇ ਮਹੱਤਵਪੂਰਨ ਨੇ, ਇਹਦੀ ਵਰਤੋਂ ਵੀ ਅਸੀਂ ਕਰਾਂਗੇ ਜਿੱਥੇ ਜਿੱਥੇ ਲੋੜ ਪਵੇਗੀ, ਠੀਕ ਹੈ। ਤੇ ਹੁਣ ਅੱਗੇ ਵਧਣ ਤੋਂ ਪਹਿਲੇ ਮੈਂ ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ ਦਸਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ। ਇੱਕ ਹੈਗੀ ਹੈ tenth math notes, ਇੱਕ ਹੈਗੀ ਹੈ tenth science, ਇੱਕ ਹੈਗੀ ਹੈ tenth English M C B, ਇੱਕ ਹੈਗੀ ਹੈ tenth English ਆਪਣਾ ਲਿਟਰੇਚਰ, ਇੱਕ ਹੈਗੀ ਹੈ tenth grammar, ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ math shortcuts and tricks. ਸੋ ਤੁਸੀਂ ਬੱਚਿਓ ਚੈਨਲ ਤੇ ਜਾਓ, ਇਹਨਾਂ ਪਲੇਲਿਸਟਾਂ ਨੂੰ ਵੀ ਜ਼ਰੂਰ ਖੋਲ੍ਹ ਕੇ ਦੇਖੋ। ਸੋ ਸਵਾਲ ਦਾ ਬੱਚਿਓ ਸਿਰਲੇਖ ਉਹੀ ਹੈ, ਹੇਠਾਂ ਦਿੱਤੀਆਂ ਸਰਵਸਮਤਾਵਾਂ ਤਤਸਮਕਾਂ ਸਿੱਧ ਕਰੋ, ਜਿੱਥੇ ਉਹ ਕੋਣ ਜਿਨ੍ਹਾਂ ਲਈ ਵਿਅੰਜਕਾਂ ਪਰਿਭਾਸ਼ਿਤ ਹਨ ਨਿਊਨ ਕੋਣ ਹਨ। ਠੀਕ ਹੈ, ਆਓ ਅੱਗੇ ਦੇਖੀਏ। ਸੋ ਬੱਚਿਓ ਚੌਥਾ ਭਾਗ ਹੈ ਇੱਕ ਜਮਾ ਸੀਕੈਂਟ ਏ ਬਟਾ ਸੀਕੈਂਟ ਏ ਬਰਾਬਰ ਹੈਗਾ ਸਾਈਨ ਵਰਗ ਏ ਬਟਾ ਇੱਕ ਘਟਾ cos ਏ। ਸੋ ਹੁਣ ਖੱਬਾ ਪਾਸਾ ਲੈਂਦੇ ਹਾਂ, ਇੱਕ ਜਮਾ ਸੀਕੈਂਟ ਏ ਬਟਾ ਸੀਕੈਂਟ ਏ। ਸੋ ਇੱਕ ਜਮਾ ਸੀਕੈਂਟ ਏ ਕਿਹਦੇ ਬਰਾਬਰ ਹੁੰਦਾ? ਇੱਕ ਬਟਾ cos ਏ, ਥੱਲੇ ਸੀਕੈਂਟ ਏ ਇੱਕ ਬਟਾ cos ਏ। ਸੋ ਬੱਚਿਓ ਇਹ ਹੋ ਗਿਆ, ਜਿਹੜੇ ਅਸੀਂ ਇਹ ਇਹਨੂੰ ਖੋਲਾਂਗੇ, ਮਤਲਬ ਕਿ ਇਹ ਥੱਲੇ ਹੈਗਾ ਨਾ, ਇਹਨਾਂ ਗੁਣਾ ਕरें cos ਏ ਜਮਾ ਇੱਕ ਹੋ ਜਾਏਗਾ, ਬ੍ਰੈਕਟ ਲਾ ਕੇ ਵੀ ਪੂਰੇ ਦਾ ਬਟਾ cos ਏ ਹੋ ਜਾਏਗਾ। ਸੋ ਇਹਨੂੰ ਉਹ ਸਰਲ ਕਰ ਲੈਂਦੇ ਹਾਂ, cos ਏ ਜਮਾ ਇੱਕ ਬਟਾ cos ਏ ਤੇ ਹੁਣ ਗੁਣਾ, ਕਿਉਂਕਿ ਇਹ ਭਾਗ ਕਰ ਰਿਹਾ, ਤੇ ਜਦੋਂ ਭਾਗ ਕਰਦੇ ਹਾਂ ਤੇ ਉਲਟ ਕਰਮ ਇਹ ਉਲਟਾ ਹੋ ਜਾਂਦਾ ਹੈ ਤੇ ਗੁਣਾ cos ਏ ਬਟਾ ਇੱਕ ਹੋ ਜਾਂਦਾ ਹੈ। ਸੋ cos ਏ ਤੇ cos ਏ ਸਾਡਾ ਇੱਥੇ ਇਹ ਕੱਟ ਗਿਆ, ਠੀਕ ਹੈ। ਤੇ ਇੱਥੇ ਕੀ ਬਚਿਆ? ਇਕੱਲਾ cos ਏ ਜਮਾ ਇੱਕ ਬਟਾ ਇੱਕ। ਸੋ ਇੱਕ ਤੇ ਜਿੰਨਾ ਮਰਜ਼ੀ ਭਾਗ ਕਰ ਦਿਓ, ਇੱਕ ਦੇ ਨਾਲ ਭਾਗ ਜਿੰਨਾ ਮਰਜ਼ੀ ਕਰ ਦਿਓ, ਕੋਈ ਫਰਕ ਨਹੀਂ ਪੈਂਦਾ, ਤੇ ਬਣ ਗਿਆ ਸਾਡੇ ਕੋਲ cos ਏ ਜਮਾ ਇੱਕ ਬਰਾਬਰ ਇੱਕ ਜਮਾ cos ਏ, ਇਹਨੂੰ ਨੰਬਰ ਦਿੱਤਾ ਸੀ ਇੱਕ, ਠੀਕ ਹੈ। ਹੁਣ ਇਹ ਸੱਜਾ ਪਾਸਾ ਦੇਖਦੇ ਹਾਂ। ਸੱਜਾ ਪਾਸਾ sin ਵਰਗ ਏ ਬਟਾ ਇੱਕ ਘਟਾ cos ਏ। sin ਵਰਗ ਏ ਕਿਹਦੇ ਬਰਾਬਰ ਹੁੰਦਾ ਹੈ? ਇੱਕ ਘਟਾ cos ਵਰਗ ਏ। ਇਹ ਸੂਤਰਾਂ ਦੀ ਸੂਚੀ ਵਿੱਚ ਹੈ, ਸੂਤਰ ਦਿੱਤਾ ਹੋਇਆ ਮੈਂ। ਹੁਣ ਬੱਚਿਓ ਇੱਕ ਘਟਾ cos ਵਰਗ ਏ ਇਹ ਕਿਹਦੇ ਬਰਾਬਰ ਹੋਏਗਾ? ਇੱਕ ਘਟਾ cos ਏ ਇੱਕ ਜਮਾ cos ਏ, ਕਿਉਂਕਿ ਇੱਕ ਨੂੰ ਮੈਂ ਇੱਕ ਵਰਗ ਲਿਖ ਸਕਦਾ। ਸੋ ਇੱਕ ਵਰਗ ਘਟਾ cos ਵਰਗ ਏ, a ਵਰਗ ਘਟਾ b ਵਰਗ, a ਘਟਾ b ਗੁਣਾ a ਜਮਾ b। ਸੋ ਇੱਕ ਘਟਾ cos ਏ ਇੱਕ ਜਮਾ cos ਏ। ਸੋ ਇੱਕ ਘਟਾ cos ਏ ਕੱਟ ਗਿਆ, ਇੱਕ ਘਟਾ cos A ਕੱਟ ਗਿਆ। ਸੋ ਕੱਲਾ ਕੀ ਬਚਿਆ ਬੱਚਿਓ? ਇੱਕ ਜਮਾ cos A ਬਰਾਬਰ ਇੱਕ ਜਮਾ cos A। ਇਹਨੂੰ ਨੰਬਰ ਦੇ ਦਿੱਤਾ ਦੋ। ਸੋ ਇੱਕ ਅਤੇ ਦੋ ਤੋਂ ਸਿੱਧ ਹੁੰਦਾ ਹੈ ਕਿ ਖੱਬਾ ਪਾਸਾ ਬਰਾਬਰ ਸੱਜਾ ਪਾਸਾ, ਭਾਵ ਖੱਬਾ ਪਾਸਾ ਵੀ ਸਰਲ ਕਰਕੇ ਇੱਕ ਜਮਾ cos A ਬਣ ਗਿਆ ਤੇ ਸੱਜਾ ਪਾਸਾ ਵੀ ਸਰਲ ਕਰਕੇ ਇੱਕ ਜਮਾ cos A ਬਣ ਗਿਆ। ਸੋ ਦੋਨੋਂ ਪਾਸੇ ਬਰਾਬਰ ਨੇ, ਤਤਸਮਕ ਸਿੱਧ ਹੋ ਗਈ। ਅੱਗੇ ਚਲੀਏ। ਅਗਲਾ ਹੈ ਬੱਚਿਓ, ਇੱਕ ਜਮਾ sin A ਬਟਾ ਇੱਕ ਘਟਾ sin A ਪੂਰੇ ਦਾ ਵਰਗਮੂਲ ਬਰਾਬਰ ਹੈ secant A ਜਮਾ tan A। ਸੋ ਬੱਚਿਓ, ਹੁਣ ਖੱਬਾ ਪਾਸਾ ਲੈਣੇ ਆ, ਇੱਕ ਜਮਾ sin A, ਇੱਕ ਘਟਾ sin A। ਜਦੋਂ ਜਦੋਂ ਬੱਚਿਓ ਵਰਗਮੂਲ ਆ ਜਾਏ ਤੇ ਫਿਰ ਅਸੀਂ ਇਦਾਂ ਦੀ ਜੁਗਤੀਆਂ ਕਰਦੇ ਹਾਂ ਕਿ ਕਿਸੇ ਤਰੀਕੇ ਦੇ ਨਾਲ ਵਰਗਮੂਲ ਜਿਹੜਾ ਹੈ ਉਹ ਹਟ ਜਾਵੇ। ਸੋ ਅਸੀਂ ਬੱਚਿਓ ਕੀ ਕਰਾਂਗੇ? ਇਹ ਦੋਨੋਂ ਅੰਸ਼ ਤੇ ਹਰ ਨੂੰ ਇੱਕ ਜਮਾ sin A ਦੇ ਨਾਲ ਗੁਣਾ ਕਰਾਂਗੇ। ਇੱਕ ਜਮਾ sin A, ਇੱਕ ਜਮਾ sin A। ਹੁਣ ਬੱਚੇ, ਇੱਕ ਜਮਾ sin A, ਇੱਕ ਜਮਾ sin A ਕਿਹਦੇ ਬਰਾਬਰ ਹੋ ਜਾਏਗਾ? ਇੱਕ ਜਮਾ sin A ਪੂਰੇ ਦਾ ਵਰਗ। ਸੋ ਇਹ ਇੱਕ ਜਮਾ sin A ਪੂਰੇ ਦਾ ਵਰਗ ਹੋ ਗਿਆ। ਹੁਣ ਜਿਹੜੇ ਵਰਗਮੂਲ ਦੇ ਨਾਲ ਵਰਗ ਕੱਟ ਜਾਏਗਾ, ਇਸ ਤਾਂ ਅਸੀਂ ਕਰਦੇ ਹਾਂ। ਤੇ ਬੱਚਿਓ, ਇੱਕ ਘਟਾ sin A, ਇੱਕ ਜਮਾ sin A, ਦੇਖੋ ਇੱਕ ਘਟਾ sin A, ਇੱਕ ਜਮਾ sin A, ਇਹ ਕਿਹਦੇ ਬਰਾਬਰ ਹੁੰਦਾ ਹੈ? A ਵਰਗ ਘਟਾ B ਵਰਗ, ਭਾਵ ਇੱਕ ਵਰਗ ਘਟਾ sin ਵਰਗ A, ਤੇ ਇੱਕ ਦਾ ਵਰਗ ਤੇ ਇੱਕ ਹੀ ਹੁੰਦਾ। ਸੋ ਇਹ ਦੋਨਾਂ ਨੂੰ ਕਰਕੇ ਸਾਨੂੰ ਮਿਲਿਆ ਇੱਕ ਘਟਾ sin ਵਰਗ A। ਠੀਕ ਹੈ। ਹੁਣ ਬੱਚਿਓ, ਇਹ ਉੱਪਰੋਂ ਤੇ ਇਹ ਵਰਗਮੂਲ ਦਾ ਚਿੰਨ੍ਹ ਇਸ ਵਰਗ ਨਾਲ ਕੱਟ ਗਿਆ ਤੇ ਇਹ ਬਣ ਗਿਆ ਇੱਕ ਜਮਾ sin A, ਤੇ ਥੱਲੇ ਕੀ ਰਹਿ ਗਿਆ? ਇੱਕ ਘਟਾ sin ਵਰਗ ਹੁੰਦਾ cos ਵਰਗ A ਦੇ ਬਰਾਬਰ ਹੁੰਦਾ ਹੈ। ਸੋ cos ਵਰਗ A ਲਿਖ ਕੇ ਅਸੀਂ ਵਰਗਮੂਲ ਰਹਿਣ ਦਿੱਤਾ। ਹੁਣ cos ਵਰਗ ਜਿਹੜਾ ਹੈ ਉਹ ਇਸ ਵਰਗਮੂਲ ਨੂੰ ਕੱਟ ਦੇਗਾ। ਸੋ ਇਹ ਬਣ ਜਾਏਗਾ ਇੱਕ ਜਮਾ sin A ਬਟਾ cos A। ਹੁਣ ਅਸੀਂ ਇਹਨੂੰ ਸਰਲ ਕਰ ਲੈਂਦੇ ਹਾਂ, ਇੱਕ ਬਟਾ cos A ਜਮਾ sin A ਬਟਾ cos A। ਇੱਕ ਬਟਾ cos A ਕਿਹਦੇ ਬਰਾਬਰ ਹੁੰਦਾ ਹੈ? ਇਹ ਹੁੰਦਾ secant A ਦੇ ਬਰਾਬਰ। ਸੋ secant A ਲਿਖ ਦਿੱਤਾ। sin A ਬਟਾ cos A ਕਿਹਦੇ ਬਰਾਬਰ ਹੁੰਦਾ? tan A ਬਰਾਬਰ। ਸੋ tan A ਲਿਖ ਦਿੱਤਾ। ਇਹ ਕੀ ਹੈਗਾ? Secant A ਜਮਾ tan A, secant A ਜਮਾ tan A ਬਰਾਬਰ ਸੱਜਾ ਪਾਸਾ। ਸੋ ਸਾਡੀ ਇਹ ਤਤਸਮਕ ਵੀ ਸਿੱਧ ਹੋ ਗਈ। ਅਗਲਾ ਦੇਖੀਏ, ਹੁਣ ਆ ਗਿਆ ਸੱਤਵਾਂ ਭਾਗ। sin theta ਘਟਾ ਦੋ sin cube theta, ਮਤਲਬ ਕਿ ਘਣ ਹੈਗਾ, ਬਟਾ ਦੋ cos cube theta, cos ਦਾ ਘਣ ਥੀਟਾ ਘਟਾ cos theta, ਇਹ ਬਰਾਬਰ ਹੁੰਦਾ ਹੈ tan theta ਦੇ। ਸੋ ਸਿੱਧ ਕਰਨਾ ਹੈ। ਲਓ ਜੀ, ਖੱਬੇ ਪਾਸੇ ਤੋਂ ਸ਼ੁਰੂ ਕਰਦੇ ਹਾਂ। sin theta ਘਟਾ ਦੋ sin cube theta ਦੋ sin cos cube theta ਘਟਾ cos theta। Sin theta ਤੇ sin theta ਸਾਡੇ ਕੋਲ ਕਾਮਨ ਆ ਗਿਆ, sin theta ਲੈ ਲਿਆ। ਸੋ ਇੱਥੇ ਬਣ ਗਿਆ, ਬਚ ਗਿਆ, ਇੱਥੇ ਇੱਕ ਬਚ ਗਿਆ, ਇੱਥੇ ਘਟਾ ਕਿਊਬ ਚੋਂ ਇੱਕ ਚਲਾ ਗਿਆ ਤੇ ਬਣਿਆ sin ਵਰਗ ਥੀਟਾ। ਠੀਕ ਹੈ ਜੀ। ਹੁਣ ਇੱਥੇ ਵੀ ਬੱਚੇ ਅਸੀਂ cos theta common ਲੈ ਲਿਆ, cos theta common ਲਿਆ ਤੇ ਬਣੇ ਦੋ cos square theta ਘਟਾ ਇੱਥੇ ਇੱਕ ਬਚ ਗਿਆ। ਠੀਕ ਹੈ। ਹੁਣ ਇਹ ਬੱਚਿਓ ਇੱਕ minus two two square two sin square theta ਤੇ ਥੱਲੇ cos theta. ਤੇ ਇੱਥੇ ਮੈਂ ਬੱਚਿਓ ਕੀ ਕੀਤਾ, ਇਹ ਦੇਖੋ, ਇੱਥੇ ਮੈਂ ਦੋ ਨੂੰ ਬਾਹਰ ਲੈ ਲਿਆ ਦੋ, ਤੇ ਮੈਂ ਇਹ ਕੀ ਕੀਤਾ, ਦੋ ਅਲੱਗ ਕਰਕੇ cos square theta ਕਿਹਦੇ ਬਰਾਬਰ ਹੁੰਦਾ ਹੈ? ਇੱਕ ਘਟਾ sin square theta, ਸੂਤਰਾਂ ਦੀ ਸੂਚੀ ਵਿੱਚ ਹੈਗਾ। ਸੋ cos square theta ਦੀ ਜਗ੍ਹਾ ਮੈਂ ਲਿਖ ਦਿੱਤਾ ਇੱਕ ਘਟਾ sin square theta ਤੇ ਘਟਾ ਇੱਕ ਤੇ ਹੈਗਾ ਹੀ ਹੈ, ਠੀਕ ਹੈ। ਫਿਰ ਮੈਂ ਅੱਗੇ ਗਿਆ cos theta ਤੇ ਹੁਣ ਮੈਨੂੰ ਖੋਲਿਆ, ਦੋ ਏਕਮ ਦੋ ਘਟਾ ਦੋ sin square theta, ਦੋ ਏਕਮ ਦੋ ਘਟਾ ਦੋ sin square theta ਘਟਾ ਇੱਕ, ਠੀਕ ਹੈ। ਹੁਣ ਬੱਚਿਓ ਦੋ ਚੋਂ ਇੱਕ ਗਿਆ, ਕਿੰਨਾ ਹੁੰਦਾ? ਇੱਕ। ਸੋ ਇਹ ਕੀ ਬਣ ਗਿਆ? ਇੱਕ ਘਟਾ ਦੋ sin square theta. ਸੋ ਇੱਕ ਘਟਾ ਦੋ sin square theta. ਹੁਣ ਬੱਚਿਓ ਦੇਖੋ, ਤੁਹਾਨੂੰ ਪਤਾ ਲੱਗੇਗਾ ਅਸੀਂ ਇਹ ਕਿਉਂ ਕੀਤਾ ਸੀਗਾ। ਇਹ ਜਿਹੜਾ ਹੈ ਇੱਕ ਘਟਾ ਦੋ sin square theta ਤੇ ਇਹ ਇੱਕ ਘਟਾ ਦੋ sin square theta, ਇਹ ਸਾਡਾ ਕੱਟ ਗਿਆ ਤੇ ਸਾਡੇ ਕੋਲ ਕੀ ਬਚਿਆ? sin theta ਬਟਾ cos theta, sin theta ਬਟਾ cos theta। ਇਹ ਕਿਹਦੇ ਬਰਾਬਰ ਹੁੰਦਾ ਹੈ? ਇਹ ਬਰਾਬਰ ਹੁੰਦਾ ਹੈ tan theta ਦੇ। ਸੋ ਇਹ tan theta ਅਸੀਂ ਸਿੱਧ ਕਰਨਾ ਸੀ, ਇਹ ਹੋ ਗਿਆ ਸਾਡਾ ਸੱਜਾ ਪਾਸਾ। ਸੋ ਇਸ ਤਰ੍ਹਾਂ ਪਿਆਰੇ ਵਿਦਿਆਰਥੀਓ ਇਹ ਜਿਹੜੇ ਸਵਾਲ ਨੇ ਕੀਤੇ ਜਾਂਦੇ ਨੇ। ਕਿਤੇ ਕਿਤੇ ਤੇ ਖੱਬੇ ਪਾਸੇ ਨੂੰ ਸਰਲ ਕਰਕੇ ਅਸੀਂ ਸਿੱਧਾ ਹੀ ਸੱਜਾ ਪਾਸਾ ਲੈ ਆਉਂਦੇ ਹਾਂ ਤੇ ਕਹਿ ਦਿੰਦੇ ਹਾਂ ਬਰਾਬਰ ਸੱਜਾ ਪਾਸਾ। ਤੇ ਇੱਕ ਸਵਾਲ ਇਸ ਤੋਂ ਪਹਿਲੇ ਅਸੀਂ ਕੀਤਾ ਸੀਗਾ, ਕਈ ਵਾਰ ਖੱਬੇ ਪਾਸੇ ਨੂੰ ਵੱਖ ਤੌਰ ਤੇ ਸਰਲ ਕਰਨਾ ਪੈਂਦਾ ਹੈ ਤੇ ਸੱਜੇ ਪਾਸੇ ਨੂੰ ਵੱਖ ਤੌਰ ਤੇ ਸਰਲ ਕਰਨਾ ਪੈਂਦਾ ਹੈ, ਤੇ ਦੋਨੋਂ ਸਮੀਕਰਨਾਂ ਨੂੰ ਨੰਬਰ ਦੇ ਕੇ, ਇੱਕ ਨੰਬਰ ਦੇ ਕੇ, ਉਹਨੂੰ ਦੋ ਨੰਬਰ ਦੇ ਕੇ, ਫਿਰ ਅਸੀਂ ਥੱਲੇ ਲਿਖ ਦਿੰਦੇ ਹਾਂ ਇੱਕ ਅਤੇ ਦੋ ਤੋਂ ਪ੍ਰਾਪਤ ਹੁੰਦਾ ਹੈ ਕਿ ਖੱਬਾ ਪਾਸਾ ਬਰਾਬਰ ਸੱਜਾ ਪਾਸਾ। ਸੋ ਇਸ ਤਰ੍ਹਾਂ ਦੇ ਵੱਖ-ਵੱਖ ਢੰਗ ਦੇ ਨਾਲ ਬੱਚਿਓ ਇਹ ਸਵਾਲ ਕੀਤੇ ਜਾਂਦੇ ਨੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।